ਇਹ ਸਭ ਜਦੋਂ ਇਹ ਨਿੱਕੇ ਹੁੰਦੇ ਸੀ ਤਾਂ ਘਰਦਿਆਂ ਨੇ ਕਹਿਣਾ ਹੌਲੀ ਬੋਲੋ, ਕੰਧਾਂ ਦੇ ਵੀ ਕੰਨ ਹੁੰਦੇ ਆ।
ਹੂੰ ਹੂੰ
ਤੇ ਹੁਣ ਤੇ ਅਸੀਂ ਆ ਜਿਹੜੇ ਕੰਨ ਆ ਜੇਬਾਂ 'ਚ ਪਾਈ ਫਿਰਦੇ ਆ, ਕੋਈ ਗੱਲ ਕਿਸੇ ਦੀ ਮੂੰਹ 'ਚੋਂ ਕੱਢ ਲਓ, ਇਹ ਉਹਦੇ ਬਾਰੇ ਇਨਫੋਰਮੇਸ਼ਨ ਢੇਰ ਲੱਗੇ ਹੁੰਦੇ ਵੀ ਤੂੰ ਅੱਜ ਆਹ ਗੱਲ ਕੀਤੀ ਸੀ, ਆਹ ਚੱਕ ਇਹਦੇ ਬਾਰੇ, ਹਨਾ।
ਹਾਂ ਹੂੰ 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 ਹੂੰ
ਇੱਥੋਂ ਤੱਕ ਹੀ ਸੀਮਤ ਨਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਪਸਾਰ ਇੰਨਾ ਜ਼ਿਆਦਾ ਹੋ ਗਿਆ ਕਿ ਬਹੁਤ ਸਾਰੀਆਂ ਲੋਕ ਜਿਹੜੇ ਜੌਬਲੈਸ ਹੋ ਗਏ।
ਹੂੰ।
ਖਬਰ ਆ ਰਹੀ ਹੈ ਕਿ ਇੱਕ 4000 EMPLOYEES ਸੀ, ਉਹਨਾਂ ਨੂੰ ਇੱਕ ਬੈਂਕ ਨੇ ਕੱਢਤਾ। ਕੀ ਅਪਡੇਟ ਹੈ ਜੀ?
ਦੇਖੋ, ਗੱਲ ਹੈ ਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਦੁਨੀਆ 'ਚ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਹੈ, ਇਹ 'ਚ ਕੋਈ ਡਾਊਟ ਨਹੀਂ ਹੈ।
ਹੂੰ ਹੂੰ
ਔਰ ਅਮਰੀਕਾ ਵਾਲੇ ਡੀਂਗਾਂ ਮਾਰ ਰਹੇ ਸੀ ਕਿ ਅਸੀਂ ਇੰਨੇ ਮਿਲੀਅਨ ਬਿਲੀਅਨ ਲਾ ਕੇ ਆ ਕੰਪਨੀਆਂ ਦੋ ਖੜੀਆਂ ਕੀਤੀਆਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ। ਚਾਈਨਾ ਵਾਲੇ ਕਹਿੰਦੇ ਇੱਧਰ ਆ ਜਾਓ। ਉਹਨਾਂ ਨੇ ਡੀਪ ਸੀਕ ਜਿਹੜੀ ਆ ਉਹ ਕੱਢ ਦਿੱਤੀ। ਉਹ ਅਜਿਹੀ ਕੱਢੀ ਕਿ ਉਹਦੇ ਜਿਹੜੇ ਡਾਊਨਲੋਡ ਜਿਹੜੇ ਸੀ ਬੰਦ ਕਰਨੇ ਪਏ ਕੰਪਨੀ ਨੂੰ ਕੁਝ ਟਾਈਮ ਦੇ ਵਿੱਚ ਹੀ, ਫ੍ਰੀ ਦੇ ਵਿੱਚ ਹੀ ਔਰ ਸਸਤੇ ਦੇ ਵਿੱਚ ਹੀ ਕਹਿੰਦੇ। ਤੇ ਬਹੁਤ ਸਾਰੇ ਦੇਸ਼ਾਂ ਨੇ ਉਹਨੂੰ ਰੋਕ ਦਿੱਤਾ ਕਿ ਨਹੀਂ, ਇੰਨੀ ਕਾਹਲੀ ਨਾ ਕਰੋ ਇਹਨੂੰ ਵਰਤਣ ਦੀ।
ਜੀ।
ਤੇ ਬਹੁਤ ਸਾਰਿਆਂ ਨੇ ਉਹਨੂੰ ਅਗਰੈਸਿਵਲੀ ਵਰਤਣਾ ਸ਼ੁਰੂ ਕਰ ਦਿੱਤਾ ਚਾਈਨਾ ਵਾਲਿਆਂ ਨੇ। ਉੱਥੇ ਇੰਡੀਆ ਦੀ ਵੀ ਖਿਚਾਈ ਹੋਈ ਆ ਕਿ ਤੁਸੀਂ ਰੌਲਾ ਪਾਉਂਦੇ ਰਹਿੰਦੇ ਹੋ ਕਿ ਸਾਡੇ ਕੋਲ ਸਾਰਾ ਕੁਝ, ਸਾਡੇ ਕੋਲ ਇੰਜੀਨੀਅਰਸ ਨੇ, ਫਲਾਨੇ ਨੇ, ਸਾਰਾ ਦਿਮਾਗ ਤੇ ਦੂਸਰੇ ਮੁਲਕ ਲੈ ਗਏ, ਤੇ ਤੁਸੀਂ ਕੀ ਪ੍ਰੋਡਿਊਸ ਕੀਤਾ ਦੁਨੀਆ ਲਈ ਅੱਜ ਤੱਕ?
ਜੀ।
ਇੰਡੀਆ ਤੇ ਵੀ ਸਵਾਲ ਖੜੇ ਹੋਏ ਤੇ ਉਹ ਮੀਮਸ ਬਣੇ ਕਿ ਇੰਡੀਆ ਵਾਲੇ ਤੇ ਜੋ ਉੱਥੇ ਬੈਠੇ ਹੋਏ ਨੇ ਤੇ ਆਹ ਦੇਖੋ ਚਾਈਨਾ ਵਾਲਿਆਂ ਨੇ ਕੀ ਕਰਤਾ। ਵੱਡੀ ਮਾਰਕੇ ਵਾਲੀ ਗੱਲ ਹੈ, ਇਹ 'ਚ ਕੋਈ ਡਾਊਟ ਨਹੀਂ ਹੈ। ਅਸੀਂ ਇੰਡੀਆ ਨੂੰ ਅੰਡਰਮਾਈਨ ਨਹੀਂ ਕਰ ਰਹੇ, ਪਰ ਕੁਝ ਗੱਲਾਂ 'ਚ ਇੰਡੀਆ ਨੇ ਰਾਈਜ਼ ਵੀ ਕੀਤਾ, ਪਰ ਚਾਈਨਾ ਨੇ ਬਹੁਤ ਕੀਤਾ ਇਸ ਮਾਮਲੇ ਦੇ ਵਿੱਚ। ਹੁਣ ਇਹ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਨਾ, ਇਹਦੇ ਫਾਇਦੇ ਵੀ ਹੈਗੇ ਨੇ। ਪਹਿਲੀ ਤਾਂ ਗੱਲ ਹੈ ਕਿ ਜਿਹੜੀ ਚੈਟ GPT create ਕਰਨ ਲਈ ਭਾਰਤੀ ਮੂਲ ਦਾ ਮੁੰਡਾ ਜਿਹੜਾ ਅਮਰੀਕਾ ਦੇ ਵਿੱਚ ਸੀ, ਉਹ ਅਨਫੋਰਚੂਨੇਟਲੀ ਉਹ ਮ੍ਰਿਤਕ ਪਾਇਆ ਗਿਆ ਆਪਣੇ ਅਪਾਰਟਮੈਂਟ ਦੇ ਵਿੱਚ। ਕੰਪਨੀ ਨਾਲ ਉਹਦੀ ਗੜਬੜ ਹੋ ਗਈ ਸੀ, ਦੂਸਰੀਆਂ ਤੀਸਰੀਆਂ ਗੱਲਾਂ, ਦਬਾਅ ਦੇ ਵਿੱਚ ਰਹਿੰਦਾ ਸੀ। ਉਹਦੇ ਮਾਂ ਪਿਓ ਕਹਿੰਦੇ ਨੇ ਭਾਰਤੀ ਮੂਲ ਦੇ ਕਿ ਸਾਡਾ ਮੁੰਡਾ ਸੁਸਾਈਡ ਨਹੀਂ ਕਰ ਸਕਦਾ, ਇਹ ਕੋਈ ਗੱਲ ਹੋਰ ਹੈ, ਇਹਦੀ ਤਹਿਕੀਕਾਤ ਹੋਵੇ। ਖੈਰ, ਉਹ ਮੰਦਭਾਗੀ ਗੱਲ ਹੈ, ਪਰ ਉਹਨੇ ਆਗਾਹ ਕੀਤਾ ਸੀ ਕਿ ਇਹਦੀਆਂ ਕੁਝ ਗੱਲਾਂ ਗਲਤ ਹੈਗੀਆਂ ਨੇ, ਇਹਨਾਂ ਬਾਰੇ ਧਿਆਨ ਰੱਖੋ। ਉਹ ਤਕਨੀਕੀ ਗੱਲਾਂ ਨੇ। ਹੁਣ ਇਹ ਜਿਹੜੀ ਆ ਆਰਟੀਫਿਸ਼ੀਅਲ ਇੰਟੈਲੀਜੈਂਸ, ਇਹਦੇ ਨਾਲ ਨੌਕਰੀਆਂ ਵੀ ਜਾਣਗੀਆਂ, ਇਹ 'ਚ ਕੋਈ ਡਾਊਟ ਨਹੀਂ ਹੈ। ਹੁਣ ਨੌਕਰੀਆਂ ਕਿਵੇਂ ਜਾਣਗੀਆਂ? ਨੌਕਰੀਆਂ ਦੇ ਬਾਰੇ ਇਹ ਆ ਕਿ ਇਹ ਜਦੋਂ ਇਹਦਾ ਪਸਾਰਾ ਹੋਵੇਗਾ ਤੇ ਇਸ ਪਸਾਰੇ ਦੇ ਵਿੱਚ ਦੁਨੀਆ ਦੇ ਵਿੱਚ ਉਹ ਨੌਕਰੀਆਂ ਜਿੱਥੇ ਕਿ ਬੰਦਿਆਂ ਦਾ ਕੰਮ ਹੁੰਦਾ ਸੀ, ਉਹਦੀ ਜਗ੍ਹਾ ਆਰਟੀਫਿਸ਼ੀਅਲ ਇੰਟੈਲੀਜੈਂਸ ਲੈ ਰਹੀ ਆ। ਸਿੰਗਾਪੁਰ ਛੋਟਾ ਜਿਹਾ ਮੁਲਕ ਹੈ, DBS bank ਹੈ ਉੱਥੇ ਇੱਕ, ਉਹਦਾ ਜਿਹੜਾ ਹੈੱਡ ਹੈ ਉਸ DBS bank ਦਾ, ਉਹ ਭਾਰਤੀ ਮੂਲ ਦਾ ਹੈ। ਤੇ DBS bank ਦਾ ਕਹਿਣਾ ਕਿ ਸਾਡੇ ਕੋਲ ਤਕਰੀਬਨ ਤਕਰੀਬਨ 40,000 ਸਾਡੇ ਕੋਲ ਕਾਮੇ ਨੇ, 40,000 EMPLOYEE ਨੇ। ਤੇ ਉਹਨਾਂ ਨੇ ਖਬਰ ਦਿੱਤੀ ਹੈ ਕਿ 4000 ਨੌਕਰੀਆਂ ਜਿਹੜੀਆਂ ਨੇ ਅਗਲੇ 3 ਸਾਲਾਂ ਦੇ ਵਿੱਚ ਉਹਨਾਂ ਦੀ ਜਗ੍ਹਾ ਆਰਟੀਫਿਸ਼ੀਅਲ ਇੰਟੈਲੀਜੈਂਸ ਲੈ ਲਵੇਗੀ, ਜਿਹੜੇ ਕਿ ਹੁਣ ਕੰਮ ਇਨਸਾਨਾਂ ਦੁਆਰਾ ਕੀਤੇ ਜਾ ਰਹੇ ਨੇ।
ਹਾਲਾਂਕਿ ਬੈਂਕ ਕਹਿੰਦੀ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ 1000 ਹੋਰ ਨੌਕਰੀਆਂ ਵੀ ਪੈਦਾ ਹੋਣਗੀਆਂ, ਪਰ ਉਹ ਕਲੀਅਰ ਨਹੀਂ ਕਰ ਸਕੇ ਕਿ ਕਿਵੇਂ ਹੋਣਗੀਆਂ। ਜ਼ਾਹਿਰਾ ਤੌਰ ਤੇ ਜਿਹੜੇ ਉਸ ਬੈਂਕ ਦੇ ਚੀਫ ਐਗਜ਼ੈਕਟਿਵ ਪਿਊਸ਼ ਗੁਪਤਾ ਨੇ, ਉਸ ਬੈਂਕ ਦੇ, ਸਿੰਗਾਪੁਰ ਵਾਲੀ ਬੈਂਕ ਦੇ, ਉਹ ਕਹਿੰਦੇ ਨੇ ਕਿ ਸਾਡੇ ਕੋਲ ਸਟਾਫ ਬਹੁਤ ਹੈ, ਪਰ AI related jobs create ਵੀ ਹੋਣੀਆਂ ਨੇ, ਪਰ 4000 ਦੇ ਕਰੀਬ ਕੱਟ ਹੋਣਗੀਆਂ। ਸੋ ਇਹ ਸਮਝ ਲਓ ਕਿ ਇਹ 1000 ਕ੍ਰੀਏਟ ਹੋਣ ਨਾ ਹੋਣ, ਮਿਨੀਮਮ 4000 ਜਾਣਗੀਆਂ ਜ਼ਰੂਰ। ਹੋਰਨਾਂ ਮੁਲਕਾਂ ਦੇ ਵਿੱਚ ਵੀ ਅਜਿਹਾ ਚੱਲਣ ਚੱਲ ਪਿਆ। ਇੱਥੋਂ ਤੱਕ ਕਿ ਐਲੋਨ ਮਸਕ ਨੌਕਰੀਆਂ ਘਟਾਉਣ ਦੇ ਚੱਕਰ ਵਿੱਚ ਪਏ ਹੋਏ ਨੇ ਕਿ ਖਰਚੇ ਘਟਾਉਣੇ ਨੇ ਸਰਕਾਰ ਦੇ। ਉਹਨਾਂ ਨੇ ਫੈਡਰਲ EMPLOYEES ਨੂੰ ਦੇ ਬਾਰੇ ਕਹਿ ਦਿੱਤਾ ਸੀ ਕਿ ਇੱਕ ਈਮੇਲ ਲਿਖਣੀ ਹੈ। ਉਹਨਾਂ ਨੂੰ ਸਾਰਿਆਂ ਨੂੰ ਈਮੇਲ ਗਈ ਵੀ ਹੈ ਕਿ ਤੁਸੀਂ ਜਵਾਬ ਦੇਣਾ ਕਿ ਤੁਸੀਂ ਪਿਛਲੇ ਹਫਤੇ ਕੰਮ ਕਿਹੜਾ ਕੀਤਾ, 4-5 ਬੁਲਟ ਪੁਆਇੰਟ ਦੇ ਵਿੱਚ ਲਿਖੋ। ਜੇ ਨਹੀਂ ਜਵਾਬ ਦਿੰਦੇ ਤਾਂ ਇਹਦਾ ਮੰਨ ਲਓ ਤੁਹਾਡੀ ਨੌਕਰੀ ਤੋਂ ਛੁੱਟੀ ਸਮਝਿਆ ਜਾਵੇਗਾ। ਖੈਰ, ਬਾਅਦ ਵਿੱਚ ਕਹਿ ਦਿੱਤਾ ਕਿ ਕੋਈ ਜਵਾਬ ਦੇਣਾ ਜ਼ਰੂਰੀ ਨਹੀਂ ਹੈ। ਪਰ ਇਹ ਜਿਹੜੀਆਂ 8000 ਤੇ 9000 ਟੈਂਪਰੇਰੀ ਜੌਬਸ ਇਸ ਬੈਂਕ ਦੀਆਂ ਜਿਹੜੀਆਂ ਨੇ, ਉਹ ਖਤਰੇ ਵਿੱਚ ਨੇ। ਕਹਿੰਦੇ ਨੇ ਕਿ ਜਿਹੜੇ ਪੱਕੇ EMPLOYEES ਨੇ, ਉਹਨਾਂ ਨੂੰ ਅਜੇ ਕੋਈ ਖਤਰਾ ਨਹੀਂ ਹੈ, ਪਰ ਦੁਨੀਆ ਭਰ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਇੰਨਾ ਜ਼ਿਆਦਾ ਪੈਰ ਪਸਾਰੇਗੀ ਤੇ ਕੀ ਜਿਹੜਾ ਹਿਊਮਨ ਫੈਕਟਰ ਹੈ, ਉਹਨੂੰ ਘੱਟ ਕੀਤਾ ਜਾ ਸਕੇਗਾ? ਜਿਹੜਾ ਇਨਸਾਨ ਦਾ ਜਿੱਥੇ ਬੋਲਣਾ, ਗੱਲ ਕਰਨਾ, ਕਿਸੇ ਨਾਲ ਇੰਟਰੈਕਟ ਕਰਨਾ, ਕੋਈ ਚੀਜ਼ ਸ਼ੋਅ ਕੇ ਉਹਨੂੰ ਹੱਲ ਕਰ ਦੇਣਾ ਕਿਸੇ ਦੀ ਸਮੱਸਿਆ ਨੂੰ, ਕੀ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਜਗ੍ਹਾ ਲੈ ਸਕੇਗੀ? ਇਹ ਬਹੁਤ ਵੱਡੇ ਸਵਾਲ ਜਿਹੜੇ ਨੇ, ਉਹ ਖੜੇ ਹੋ ਰਹੇ ਨੇ।
ਬਿਲਕੁਲ ਜੀ, ਆਉਣ ਵਾਲੇ ਦਿਨਾਂ 'ਚ ਅਸੀਂ ਇਸ ਪਸਾਰੇ ਦੇ ਫਾਇਦੇ ਨੁਕਸਾਨ ਹੋਰ ਵੀ ਦੇਖਾਂਗੇ, ਦਰਸ਼ਕਾਂ ਨਾਲ ਸਾਂਝੇ ਵੀ ਕਰਾਂਗੇ।